ਤਾਂ ਜੀ ਹਾਂ, ਪਰਿਵਾਰ ਇਸ ਸਭ ਨੂੰ ਇੱਕ ਸਾਜ਼ਿਸ਼ ਕਰਾਰ ਦੇ ਰਿਹਾ ਹੈ। ਉੱਥੇ ਹੀ ਪੁਲਿਸ ਦਾਅਵਾ ਕਰ ਰਹੀ ਹੈ ਕਿ ਸਾਡੇ ਕੋਲ ਪੁਖਤਾ ਸਬੂਤ ਨੇ, ਇੱਥੋਂ ਤੱਕ ਕਿ ਅੰਮ੍ਰਿਤਪਾਲ ਦੇ ਭਰਾ ਦਾ ਡੋਪ ਟੈਸਟ ਵੀ ਜੋ ਹੈ ਉਹ ਪੋਜ਼ਿਟਿਵ ਆਇਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਜਦੋਂ ਜਾਂਚ ਅੱਗੇ ਵਧਾਈ ਜਾਂਦੀ ਹੈ ਤਾਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਪਰਿਵਾਰ ਦਾ ਅਗਲਾ ਸਟੈਪ ਜੋ ਹੈ ਉਹ ਕੀ ਰਹਿੰਦਾ ਹੈ। ਅੱਗੇ ਵਧਦੇ ਹਾਂ, ਬਠਿੰਡਾ ਦੀ ਰਿਫਾਈਨਰੀ ਦੇ ਵਿੱਚ ਗੁੰਡਾ ਪਰਚੀ ਦਾ ਮਾਮਲਾ ਜੋ ਹੈ ਉਹ ਇੱਕ ਵਾਰ ਮੁੜ ਤੋਂ ਗਰਮਾਉਂਦਾ ਜਾ ਰਿਹਾ ਹੈ, ਭਖਦਾ ਜਾ ਰਿਹਾ ਹੈ। ਇੱਕ ਵਾਰ ਮੁੜ ਤੋਂ ਇਹ ਇਲਜ਼ਾਮ ਲੱਗੇ ਨੇ ਕਿ ਇਸ ਰਿਫਾਈਨਰੀ ਦੇ ਵਿੱਚ ਜੋ ਟਰਾਂਸਪੋਰਟਰ ਕੰਮ ਕਰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਹੁੰਦੀ ਹੈ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਉੱਥੇ ਹੀ ਉਹਨਾਂ ਤੋਂ ਗੁੰਡਾ ਪਰਚੀ ਜੋ ਹੈ ਉਹ ਵੀ ਵਸੂਲੀ ਜਾਂਦੀ ਹੈ। ਉੱਥੇ ਹੀ ਜਿਨ੍ਹਾਂ ਤੇ ਇਹ ਇਲਜ਼ਾਮ ਲੱਗ ਰਹੇ ਨੇ ਉਹਨਾਂ ਦੇ ਵੱਲੋਂ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਜਾ ਰਿਹਾ ਹੈ। ਬਠਿੰਡਾ ਦੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ 'ਚ ਗੁੰਡਾ ਟੈਕਸ ਵਸੂਲੇ ਜਾਣ ਦਾ ਮਾਮਲਾ ਮੁੜ ਭਖਦਾ ਜਾ ਰਿਹਾ ਹੈ, ਗਰਮਾਉਂਦਾ ਜਾ ਰਿਹਾ ਹੈ। ਇੱਕ ਵਾਰ ਮੁੜ ਤੋਂ ਸਥਾਨਕ ਟਰੱਕ ਯੂਨੀਅਨ ਤੇ ਰਿਫਾਈਨਰੀ 'ਚ ਕੰਮ ਕਰਦੇ ਟਰਾਂਸਪੋਰਟਰਾਂ ਤੋਂ ਗੁੰਡਾ ਟੈਕਸ ਵਸੂਲਣ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲੱਗੇ ਨੇ। ਇਲਜ਼ਾਮ ਨੇ ਕਿ ਨਾ ਸਿਰਫ ਉਹਨਾਂ ਦੀਆਂ ਗੱਡੀਆਂ ਨੂੰ ਰੋਕਿਆ ਜਾਂਦਾ ਹੈ, ਬਲਕਿ ਉਹਨਾਂ ਤੋਂ ਗੁੰਡਾ ਟੈਕਸ ਵੀ ਵਸੂਲਿਆ ਜਾਂਦਾ ਹੈ। ਟਰਾਂਸਪੋਰਟਰਾਂ ਨਾਲ ਹੋ ਰਹੀ ਇਸ ਕਥਿਤ ਧੱਕੇਸ਼ਾਹੀ ਦੀ ਇੱਕ ਵੀਡੀਓ ਵੀ ਇਹਨਾਂ ਦੇ ਵੱਲੋਂ ਜਨਤਕ ਕੀਤੀ ਗਈ ਹੈ। ਇਲਜ਼ਾਮ ਤਾਂ ਇੱਥੋਂ ਤੱਕ ਲਗਾਏ ਜਾ ਰਹੇ ਨੇ ਕਿ ਨਾ ਸਿਰਫ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਬਲਕਿ ਉਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਟਰਾਂਸਪੋਰਟਰਾਂ ਦਾ ਕਹਿਣਾ ਹੈ ਕਿ ਸਥਾਨਕ ਟਰੱਕ ਯੂਨੀਅਨ ਦੇ ਵੱਲੋਂ ਇਹ ਸਭ ਕੁਝ ਸਿਆਸੀ ਸ਼ਹਿ ਤੇ ਕੀਤਾ ਜਾ ਰਿਹਾ ਹੈ।
ਜਦੋਂ ਅਸੀਂ ਐਂਟਰ ਕਰਦੇ ਹਾਂ, ਸਾਡੇ ਨਾਲ ਪਹਿਲਾਂ ਤਾਂ ਗਾਲਾਂ ਗਲੋਚੀਆਂ ਕਰਦੇ ਆ। ਜਦੋਂ ਪਤਾ ਹੈ ਅਸੀਂ ਥੋੜ੍ਹੀ ਮਿਹਨਤ ਕਰਦੇ ਹਾਂ, ਭਾਈ ਸਾਨੂੰ ਗੱਡੀ ਐਂਟਰ ਕਰਨ ਦਿਓ, ਫਿਰ ਸਾਨੂੰ ਕਦੇ ਕਦੇ ਕੁੱਟਮਾਰ ਵੀ ਕਰ ਦਿੰਦੇ ਆ। ਹੁਣ ਪਰਸੋਂ ਚੌਥੇ ਸਾਡੇ ਭਾਈ ਬੰਧੂ ਜਿਹੜੇ ਹੈਗੇ ਸਾਡੇ ਡਰਾਈਵਰ ਮਹਿਕਮੇ ਦੇ ਵਿੱਚ, ਉਹਨਾਂ ਨੂੰ ਵੀ ਕੁੱਟਿਆ ਗਿਆ ਸਾਨੂੰ। ਦੇ ਗੇਟ ਤੇ ਆ ਕੇ ਆਪਦੀ ਯੂਨੀਅਨ ਬਣਾਈ ਬੈਠੇ ਆ, ਠੀਕ ਹੈ। ਮੇਨ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਇੱਥੇ ਯੂਨੀਅਨ ਤਾਂ ਕੋਈ ਹੈ ਨਹੀਂ, ਠੀਕ ਹੈ। ਬਾਕੀ ਸਾਰੇ ਸਿਆਣੇ ਆ ਵੀ ਸਾਨੂੰ ਪਤਾ ਸਰਕਾਰਾਂ ਦਾ ਦੀਆਂ ਆਈਆਂ ਨੇ, ਉਹਦੇ ਕਰਕੇ ਸਾਨੂੰ ਬਹੁਤ ਹਰਾਸਮੈਂਟ ਕਰੇ, ਕਿਤੇ ਕੁੱਟਮਾਰ ਤੱਕ ਤੇ ਸਾਨੂੰ ਹੋਈ ਜਾਂਦੀ ਸਾਡੇ ਨਾਲ। ਜੀ ਗੁੰਡਾ ਟੱਕੀ ਪੂਰਾ ਉਹੀ ਚੀਜ਼ ਹੈ ਜੀ, ਬਸ ਇੱਕ ਤਾਂ ਧੱਕਾਸ਼ਾਹੀ ਚੱਲੀ ਜਾਂਦੀ ਹੈ ਜੀ। ਬਸ ਅਸੀਂ ਇੰਨਾ ਹੈ ਵੀ ਅਸੀਂ ਬਾਹਰ ਦੇ ਹੋਣ ਕਰਕੇ ਸਾਨੂੰ ਅਸੀਂ ਕੁਝ ਕਰ ਨਹੀਂ ਸਕਦੇ ਪਏ ਇਹਨਾਂ ਕਰਕੇ। ਜੀ ਤਾਂ ਦੇਖੋ ਜੀ, ਮੇਨ ਸਭ ਤੋਂ ਪਹਿਲਾਂ ਤਾਂ ਅਸੀਂ ਸਰ ਉੱਪਰ ਤੱਕ ਜਾ ਕੇ ਲੈ ਕੇ ਜਾਵਾਂਗੇ ਗੱਲ ਨੂੰ। ਬਾਕੀ ਜੇ ਉਦੋਂ ਬਾਅਦ ਵੀ ਸੁਣਵਾਈ ਨਾ ਹੋਈ, ਫਿਰ ਤਾਂ ਸਾਨੂੰ ਛੱਡ ਕੇ ਜਾਣ ਦਾ ਫਾਇਦਾ ਹੀ ਹੈ ਜੀ।
ਜੀ ਹਾਂ, ਹੁਣ ਟਰਾਂਸਪੋਰਟਰਾਂ ਦੇ ਵੱਲੋਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਉਹਨਾਂ ਦੇ ਨਾਲ ਹੋ ਰਹੀ ਕਥਿਤ ਧੱਕੇਸ਼ਾਹੀ ਸੰਬੰਧਿਤ ਸ਼ਿਕਾਇਤ ਵੀ ਦਿੱਤੀ ਗਈ ਹੈ, ਕਾਰਵਾਈ ਦੀ ਮੰਗ ਕੀਤੀ ਗਈ ਹੈ। ਟਰਾਂਸਪੋਰਟਰਾਂ ਦਾ ਕਹਿਣਾ ਹੈ ਕਿ ਜੇਕਰ ਇਸੇ ਤਰ੍ਹਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤਾਂ ਉਹ ਆਪਣਾ ਕੰਮਕਾਰ ਬੰਦ ਕਰ ਮੁੜ ਆਪੋ ਆਪਣੇ ਸੂਬਿਆਂ 'ਚ ਵਾਪਸ ਚਲੇ ਜਾਣਗੇ। ਉਧਰ ਟਰਾਂਸਪੋਰਟਰਾਂ ਦੀ ਸ਼ਿਕਾਇਤ ਤੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਾਂਚ ਤੋਂ ਬਾਅਦ ਜੋ ਵੀ ਤੱਥ ਨਿਕਲ ਕੇ ਸਾਹਮਣੇ ਆਏ ਉਹਨਾਂ ਮੁਤਾਬਕ ਮਾਮਲੇ 'ਚ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇਹਦੇ ਵਿੱਚ ਸੱਚਾਈ ਕੀ ਹੈਗੀ ਹੈ। ਸਾਰੇ ਫੈਕਟਸ ਐਗਜ਼ਾਮਿਨ ਕਰਕੇ ਜੋ ਵੀ ਕਾਰਵਾਈ ਕਾਨੂੰਨੀ ਬਣਦੀ ਹੋਏਗੀ, ਅਸੀਂ ਕਰਾਂਗੇ।
ਉੱਥੇ ਹੀ ਦੂਜੇ ਪਾਸੇ ਜਿਨ੍ਹਾਂ ਤੇ ਇਹ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲੱਗੇ ਨੇ, ਉਹਨਾਂ ਦਾ ਕੀ ਕਹਿਣਾ ਹੈ, ਲਓ ਤੁਸੀਂ ਉਹ ਵੀ ਸੁਣ ਲਓ। ਸਥਾਨਕ ਟਰੱਕ ਯੂਨੀਅਨ ਦੇ ਮੈਂਬਰਾਂ ਦਾ ਕਹਿਣਾ ਸੀ ਕਿ ਉਹਨਾਂ ਤੇ ਲਾਏ ਜਾ ਰਹੇ ਇਲਜ਼ਾਮ ਬੇਬੁਨਿਆਦ ਨੇ, ਉਹ ਤਾਂ ਆਪ ਪਰੇਸ਼ਾਨ ਨੇ ਕਿਉਂਕਿ ਉਹਨਾਂ ਨੂੰ ਕੋਈ ਕੰਮ ਹੀ ਨਹੀਂ ਮਿਲ ਰਿਹਾ।
ਸਾਡੀ ਤਾਂ ਕੋਈ ਯੂਨੀਅਨ ਨਹੀਂ ਜੀ, ਸਾਡੇ ਤਾਂ ਅਸੀਂ ਆਮ ਪਿੰਡਾਂ ਦੇ ਲੋਕ ਆ ਜਿਹੜੇ ਰਾਮਾ ਮੰਡੀ ਦੇ ਪਹਿਲਾਂ ਤੋਂ ਟਰੱਕਾਂ ਨਾਲ ਸੰਬੰਧਿਤ ਕੰਮ ਕਰ ਰਹੇ ਹਾਂ ਇੱਥੇ। ਅਸੀਂ ਹੁਣ ਉੱਥੇ ਦਫ਼ਤਰ ਖੋਲ੍ਹ ਕੇ ਆਪਦਾ, ਸਾਡੇ ਕੋਲ DOC ਦਾ ਕੰਮ ਹੈ ਜੀ, ਕੋਈ ਅਸੀਂ ਕਿਸੇ ਦੀ ਗੱਡੀ ਨਹੀਂ ਰੋਕੀ। ਸਾਡੀਆਂ ਗੱਡੀਆਂ ਉੱਥੇ ਆਉਂਦੀਆਂ ਵੀ ਖੜ੍ਹ ਕੇ ਜਾਂਦੀਆਂ, ਜਾਂਦੀਆਂ ਵੀ ਖੜ੍ਹ ਕੇ ਜਾਂਦੀਆਂ। ਇਹ ਜਿਹੜੇ ਬਾਹਰਲੇ ਟਰਾਂਸਪੋਰਟਰ ਤੇ ਅੰਦਰਲੇ ਟਰਾਂਸਪੋਰਟਰਾਂ ਦਾ ਗਰੋਹ ਇਕੱਠਾ ਹੋਇਆ ਹੋਇਆ ਹੈਗਾ, ਇਹ 15-15 ਹਜ਼ਾਰ ਰੁਪਈਆ ਗੱਡੀ ਮਗਰ ਖਾਂਦੇ ਆ ਜੀ ਆਪਸ ਵਿੱਚ ਰਲ ਕੇ। ਅਸੀਂ ਤਾਂ ਉੱਥੇ ਆਪਦਾ ਬੈਠੇ ਜੀ, ਆਪਦਾ ਕੰਮ ਕਰ ਰਹੇ ਹਾਂ ਜਿੰਨਾ ਛੋਟਾ ਥੋੜ੍ਹਾ ਬਹੁਤਾ ਹੈਗਾ, ਤੇ ਰਿਫਾਈਨਰੀ ਤੋਂ ਹੋਰ ਕੰਮ ਦੀ ਆਸ ਰੱਖਦੇ ਆ ਜੀ, ਮੰਗ ਰੱਖਦੇ ਆ।
ਉਧਰ ਹਲਕੇ ਦੀ ਵਿਧਾਇਕਾ ਬਲਜਿੰਦਰ ਕੌਰ ਦੇ ਵੱਲੋਂ ਵੀ ਗੁੰਡਾ ਟੈਕਸ ਜਾਂ ਕਿਸੇ ਤਰ੍ਹਾਂ ਦੀ ਗੁੰਡਾਗਰਦੀ ਹੋਣ ਦੇ ਇਲਜ਼ਾਮਾਂ ਨੂੰ ਨਕਾਰਿਆ ਜਾ ਰਿਹਾ ਹੈ। ਬਲਜਿੰਦਰ ਕੌਰ ਨੇ ਤਾਂ ਸਿੱਧਾ ਚੈਲੰਜ ਹੀ ਕਰ ਦਿੱਤਾ ਹੈ ਕਿ ਜੇਕਰ ਅਜਿਹਾ ਕੁਝ ਵੀ ਹੋ ਰਿਹਾ ਹੈ, ਅਜਿਹੀ ਕੋਈ ਗੁੰਡਾਗਰਦੀ ਹੋ ਰਹੀ ਹੈ, ਤਾਂ ਉਸ ਦੇ ਸਬੂਤ ਪੇਸ਼ ਕੀਤੇ ਜਾਣ। ਉਲਟਾ ਬਲਜਿੰਦਰ ਕੌਰ ਰਿਫਾਈਨਰੀ ਦੇ ਪ੍ਰਬੰਧਕਾਂ ਤੇ ਹੀ ਸਵਾਲ ਖੜੇ ਕਰਦੇ ਨਜ਼ਰ ਆਏ ਨੇ।
ਲਗਾਤਾਰ ਇੱਕ ਕੁਐਸਚਨ ਮਾਰਕ ਜਿਹੜਾ ਹਮੇਸ਼ਾ ਵਿਰੋਧੀਆਂ ਵੱਲੋਂ ਕਟਹਿਰੇ ਦੇ ਵਿੱਚ ਖੜਾ ਕਰਕੇ ਹਮੇਸ਼ਾ ਸਵਾਲ ਜਿਹੜਾ ਆ ਕੀਤਾ ਜਾਂਦਾ ਹੁੰਦਾ ਸੀਗਾ ਕਿ ਜਿਹੜੇ MLA Talwandi Sabo ਨੇ, ਉਹ ਕਿਤੇ ਨਾ ਕਿਤੇ ਰਿਫਾਈਨਰੀ 'ਚ ਇਨਵੋਲਵਡ ਨੇ, ਰਿਫਾਈਨਰੀ 'ਚ ਉਹਨਾਂ ਨੇ ਬਹੁਤ ਵੱਡਾ ਕਾਰੋਬਾਰ ਆ, ਬਹੁਤ ਵੱਡਾ ਕੰਮ ਜਿਹੜਾ ਉਹਨਾਂ ਨੇ ਕਰ ਰਹੇ ਆ ਉੱਥੇ। ਮੇਰਾ ਖੁੱਲਾ ਓਪਨ ਚੈਲੰਜ ਹੈ, ਜੇ ਕੋਈ ਗੁੰਡਾ ਟੈਕਸ ਤੁਹਾਨੂੰ ਲੱਗਦਾ ਕੋਈ ਵਸੂਲਦਾ ਕੋਈ ਹੈਗਾ ਇਹੋ ਜਿਹਾ, ਤਾਂ ਉਹ ਪਰਚੀ ਲਿਆ ਕੇ ਕਿਰਪਾ ਕਰਕੇ ਮੇਰੇ ਸਾਹਮਣੇ ਰੱਖੀ ਜਾਵੇ। ਸੋ ਐਵੇਂ ਬੇਫਜ਼ੂਲਾਂ ਗੱਲਾਂ ਕਰਨ ਦਾ ਕੋਈ ਮਤਲਬ ਨਹੀਂ ਹੈਗਾ।
ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ। ਇੱਕ ਪਾਸੇ ਟਰਾਂਸਪੋਰਟਰ ਗੰਭੀਰ ਇਲਜ਼ਾਮ ਸਥਾਨਕ ਯੂਨੀਅਨ ਤੇ ਲਗਾ ਰਹੇ ਨੇ, ਦੂਜੇ ਪਾਸੇ ਯੂਨੀਅਨ ਵਾਲੇ ਤਾਂ ਆਪ ਪਰੇਸ਼ਾਨ ਹੋਣ ਦਾ ਦਾਅਵਾ ਕਰ ਰਹੇ ਨੇ ਤੇ ਤੀਜੇ ਪਾਸੇ ਆਪ ਵਿਧਾਇਕਾਂ ਵੱਲੋਂ ਵੀ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਭ ਕੁਝ ਠੀਕ ਹੈ। ਹੁਣ ਸੱਚਾਈ ਕੀ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕਦਾ ਹੈ ਅਤੇ ਜਾਂਚ ਕੀਤੇ ਜਾਣ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ। ਬਠਿੰਡਾ ਤੋਂ ਮੁਨੀਸ਼ ਗਰਗ ਦੀ ਰਿਪੋਰਟ, PTC news.